ਕਾਂਗਰਸ ਪ੍ਰਧਾਨ ਅਤੇ ਸੁਖਬੀਰ ਸਿੰਘ ਬਾਦਲ ਇੱਕ ਹੀ ਜਗ੍ਹਾ ਤੋਂ ਆਹਮਣੇ ਸਾਹਮਣੇ ਹੋਣਗੇ। ਰਾਜਾ ਵੜਿੰਗ ਨੇ ਜਿਹੜਾ ਹੈ ਇੱਕ ਸਥਾਨ ਤੋਂ ਹੀ ਚੋਣ ਲੜਨ ਦੀ ਗੱਲ ਕੀਤੀ ਹੈ।
ਭਾਰਤੀ ਜਨਤਾ ਪਾਰਟੀ ਨੇ ਬਕਾਇਦਾ ਇਸ ਵਾਰ ਕਿਹਾ ਹੈਗਾ ਹੈ ਕਿ ਅਸੀਂ ਵੀ ਜਿਹੜਾ ਹੈ ਇਸ ਦੇ ਵਿੱਚ ਹਿੱਸਾ ਲਵਾਂਗੇ। ਅਕਾਲੀ ਦਲ ਜਿਹੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣਾਂ ਵਾਲਾ ਹੈਗਾ ਹੈ, ਉਹਨਾਂ ਦੇ ਵੱਲੋਂ ਵੀ ਜਿਹੜਾ ਹੈ ਇੱਥੇ ਕਾਨਫਰੰਸ ਜਿਹੜੀ ਕੀਤੀ ਜਾਂਦੀ ਹੈ। ਹੁਣ ਭਾਰਤੀ ਜਨਤਾ ਪਾਰਟੀ ਕਿੰਨੀ ਕੁ ਇੱਥੇ ਕਾਮਯਾਬ ਹੁੰਦੀ ਹੈ, ਕਿੰਨਾ ਕੁ ਇਕੱਠ ਕਰਨ ਦੇ ਵਿੱਚ ਕਾਮਯਾਬ ਹੁੰਦੀ ਹੈ, ਕਿਉਂਕਿ ਜਦੋਂ ਪਿਛਲੀ ਵਾਰ ਗਰਾਊਂਡ ਤੋਂ ਜੋ ਰਿਪੋਰਟਾਂ ਸਨ ਕਿ ਜਿੱਦਾਂ ਆਪਾਂ ਕਿਹਾ ਸੀ ਕਿ ਅਕਾਲੀ ਦਲ ਬਾਦਲ ਵਾਲੇ ਇੱਕ ਜਗ੍ਹਾ ਤੇ ਜੇ ਕੁਝ ਵੀ ਕਰਨਾ ਹੋਵੇ ਤੇ ਉਹਨਾਂ ਕੋਲ ਇੰਨੇ ਰਿਸੋਰਸਸ ਹੈਗੇ ਨੇ ਕਿ ਉਹ ਵੱਡੇ ਇਕੱਠ ਕਰ ਸਕਦੇ ਨੇ।
ਵੀ ਇਕੱਠਾ ਕਰ ਸਕਦੇ ਨੇ।
ਹੁਣ ਇੱਥੇ ਵੀ ਅਕਾਲੀ ਦਲ ਬਾਦਲ ਦੇ ਵੱਲੋਂ ਵੀ ਪੂਰਾ ਜ਼ੋਰ ਲਾਇਆ ਜਾ ਰਿਹਾ ਹੈ, ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੇ ਨੇ ਉਹਨਾਂ ਦੇ ਵੱਲੋਂ ਵੀ ਟੀਮਸ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ, ਤੇ ਹੋ ਸਕਦਾ ਕਿ ਭਾਰਤੀ ਜਨਤਾ ਪਾਰਟੀ ਵੀ ਇੱਥੇ ਫਿਰ ਸੋਚ ਰਹੀ ਹੋਵੇ ਕਿ ਕਿਉਂ ਨਾ ਇੱਥੇ ਅਸੀਂ ਕੋਈ ਨਾ ਕੋਈ ਐਲਾਨ ਜਿਹੜੇ ਨੇ ਉਸ ਤਰੀਕੇ ਦੇ ਕਰੀਏ।
ਕਰ ਤੋਂ ਅੱਗੇ ਵਧਾਂਗੇ, ਜਿੱਥੇ ਡੇਰਾ ਮੁਖੀ ਸਿਰਸਾ ਸਾਹਿਬ ਨੂੰ ਇੱਕ ਵਾਰੀ ਫਿਰ ਤੋਂ ਜੋ ਹੈ ਚਾਲੀ ਦਿਨਾਂ ਦੀ ਪਰੋਲ ਮਿਲੀ ਹੈ। ਹਾਲਾਂਕਿ ਇਸ ਨੂੰ ਲੈ ਕੇ ਸਿੱਖ ਜਥੇਬੰਦੀਆਂ ਦੇ ਵਿੱਚ ਭਾਰੀ ਰੋਸ ਹੈ, ਕਿਉਂਕਿ ਤੁਸੀਂ ਦੇਖਿਆ ਹੋਵੇਗਾ ਜਗਜੀਤ ਸਿੰਘ, ਮੈਨੂੰ ਐਂ ਲੱਗਦਾ ਵੀ ਸਾਲ ਦੇ ਵਿੱਚ ਤਕਰੀਬਨ ਕਈ ਮਹੀਨੇ ਜਿਹੜੇ ਆ ਇਹ ਚਾਲੀ ਚਾਲੀ ਦਿਨ ਦੀ ਪਰੋਲ ਦੇ ਕਰਕੇ ਕਈ ਮਹੀਨੇ ਜਿਹੜੇ ਬਾਹਰ ਹੀ ਰਹਿੰਦਾ ਹੈ।
ਬਿਲਕੁਲ, ਹੁਣ ਤੱਕ ਜੇ ਆਪਾਂ ਟੋਟਲ ਲਾ ਲਈਏ ਨਾ ਤੇ ਤਕਰੀਬਨ ਚਾਰ ਸੌ ਪੰਜ ਦਿਨ ਇਹ ਬਾਹਰ ਰਹਿ ਚੁੱਕਿਆ ਹੈ।
ਬਾਹਰ ਚ ਹੂੰ
ਮਤਲਬ ਤੁਸੀਂ ਲਾ ਲਓ ਵੀ ਇੱਕ ਸਾਲ ਤੋਂ ਜ਼ਿਆਦਾ ਦਾ ਸਮਾਂ ਇਹ ਆਲਰੇਡੀ ਬਾਹਰ ਰਹਿ ਚੁੱਕਿਆ ਹੈ।
ਬਾਹਰ ਹੀ ਆ। ਹੂੰ
ਤੇ ਫਿਰ ਤੁਸੀਂ ਇਹ ਦੇਖੋ ਕਿ ਇਸ ਤੋਂ ਬਾਅਦ ਜਦੋਂ ਇਹ ਹੁੰਦੀ ਹੈਗੀ ਹੈ, ਇੱਕ ਬੰਨੇ ਹੁਣੇ ਅਸੀਂ ਵੀ ਪੁਰਬ ਬਣਾ ਕੇ ਹਟੇ ਹਾਂ ਗੁਰੂਆਂ ਦੇ, ਦੂਜੇ ਬੰਨੇ ਫਿਰ ਸਿੱਖਾਂ ਨੂੰ ਇਹ ਝੇਡਾਂ ਕਰਨ ਦੇ ਲਈ ਕਿ ਆ ਬਾਰ-ਬਾਰ ਹੈਗਾ ਇਹਦੀ ਜਿਹੜੀ ਇਹਨੂੰ ਪਰੋਲ ਦਿੱਤੀ ਜਾਂਦੀ ਹੈ।
ਹੂੰ ਕਰਨ ਦੇ ਲਈ
ਔਰ ਸਿੱਖ ਜਥੇਬੰਦੀਆਂ ਚਾਹੇ ਸ਼੍ਰੋਮਣੀ ਕਮੇਟੀ ਹੋਣ ਜਾਂ ਬਾਕੀ ਦੀਆਂ ਜਥੇਬੰਦੀਆਂ ਹੋਣ, ਕੀਰਤਨੀ ਜਥੇਬੰਦੀਆਂ ਹੋਣ, ਸਾਰਿਆਂ ਦੇ ਵੱਲੋਂ ਜਿਹੜਾ ਹੈ ਵਿਰੋਧ ਬਕਾਇਦਾ ਜਿਹੜਾ ਹੈ ਉਹ ਕੀਤਾ ਜਾਂਦਾ ਹੈ।
ਵਿਰੋਧ ਕੀਤਾ ਜਾ ਰਿਹਾ।
ਈਵਨ ਕਿ ਪੱਤਰਕਾਰ ਜਿਹੜਾ ਛਤਰਪਤੀ ਸੀ ਉਸ ਦੇ ਪੁੱਤਰ ਦੇ ਵੱਲੋਂ ਵੀ ਜਿਹੜਾ ਸਵਾਲ ਚੁੱਕੇ ਗਏ ਨੇ, ਉਹਨਾਂ ਨੇ ਵੀ ਬਕਾਇਦਾ ਇਸ ਨੂੰ ਇੱਕ ਰਾਜਨੀਤਿਕ ਫੈਸਲਾ ਜਿਹੜਾ ਹੈ ਉਹ ਦੱਸਿਆ ਹੈਗਾ।
ਦੱਸਿਆ।
ਉਹਨਾਂ ਦੇ ਕਤਲ ਦਾ ਜਿਹੜਾ ਆਪਾਂ ਦੇਖਿਆ ਕਿ ਕਿਵੇਂ ਉਹਨੂੰ ਇੱਕ ਅਦਾਲਤ ਚੋਂ ਜਿਹੜਾ ਹੈ ਸਜ਼ਾ ਨੂੰ ਮੁਆਫ ਕਰਾ ਲਿਆ ਗਿਆ, ਉਹ ਮਸਲਾ ਅਜੇ ਅੱਗੇ ਚੱਲਦਾ ਹੈਗਾ।
ਬਿਲਕੁਲ
ਔਰ ਦੂਜੇ ਬੰਨੇ ਜੇ ਆਪਾਂ ਥੋੜ੍ਹੀ ਇਹਦੀ ਇਨ ਡੈਪਥ ਕਰਨੀ ਹੋਵੇ ਕਿ ਕਾਰਨ ਕੀ ਹੈਗਾ ਹੈ, ਕਿਉਂ ਜਿਹੜੀ ਬਾਰ-ਬਾਰ ਪਰੋਲ ਇਸ ਨੂੰ ਦਿੱਤੀ ਜਾਂਦੀ ਹੈ।
ਦਿੱਤੀ ਜਾਂਦੀ ਹੈ।
ਜਦੋਂ ਅਸੀਂ ਸਰਕਾਰ ਦਾ ਜਿਹੜਾ ਇੱਕ ਐਕਟ ਹੈਗਾ ਉੱਨੀ ਸੌ ਅਠਾਸੀ ਵਾਲਾ, ਹਰਿਆਣਾ ਸਰਕਾਰ ਦਾ, ਕਿਉਂਕਿ ਸਰਕਾਰ ਦਾ ਤੁਸੀਂ ਆਮ ਹੀ ਸੁਣਿਆ ਹੋਵੇਗਾ ਨਾ ਕੋਈ ਮੰਤਰੀ ਬੋਲਦੇ ਹੋਏ ਕਿ ਇਹ ਇਹ ਜੀ ਅਸੀਂ ਜੇਲ੍ਹ ਮੈਨੂਅਲ ਦੇ ਆਧਾਰ ਤੇ ਹੁੰਦਾ ਹੈ।
ਹੂੰ
ਹਰਿਆਣਾ ਸਰਕਾਰ ਦਾ ਜਿਹੜਾ ਉੱਨੀ ਸੌ ਅਠਾਸੀ ਵਾਲਾ ਐਕਟ ਹੈ ਉਸ ਦੇ ਵਿੱਚ ਬਕਾਇਦਾ ਇਹ ਚੀਜ਼ਾਂ ਮੈਂਸ਼ਨ ਨੇ ਕਿ ਜਿਹੜੇ ਹਾਰਡਕੋਰ ਕ੍ਰਿਮੀਨਲ ਹੈਗੇ ਨੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਪਰੋਲ ਨਹੀਂ ਦਿੱਤੀ ਜਾ ਸਕਦੀ।
ਹੂੰ ਹੂੰ
ਉਹਨਾਂ ਨੂੰ ਕੁਝ ਘੰਟਿਆਂ ਦੀ ਪਰੋਲ ਦਿੱਤੀ ਜਾ ਸਕਦੀ, ਉਹ ਵੀ ਕਿਸੇ ਸਪੈਸ਼ਲ ਸਰਕਮਸਟੈਂਸਸ ਦੇ ਵਿੱਚ।
ਦਿੱਤੀ ਜਾ ਸਕਦੀ ਆ ਉਸ ਵਿੱਚ। ਹਾਂ,
ਤੇ ਹਾਰਡਕੋਰ ਦੇ ਵਿੱਚ ਕੀ ਆਉਂਦਾ ਹੈਗਾ ਹੈ, ਜਿਸ ਦੇ ਵਿੱਚ ਚਾਹੇ ਉਹ ਜਿਨ੍ਹਾਂ ਨੇ ਜਬਰ ਜਨਾਹ ਕੀਤਾ ਹੋਵੇ, ਚਾਹੇ ਜਿਨ੍ਹਾਂ ਨੇ ਕਤਲ ਕੀਤੇ ਹੋਣ, ਮਤਲਬ ਇਸ ਤਰ੍ਹਾਂ ਦੇ ਲੋਕ ਆਉਂਦੇ ਨੇ।
ਹੂੰ ਮਰਡਰ ਹੋਣ। ਹੂੰ ਹੂੰ
ਪਰ ਦੋ ਹਜ਼ਾਰ ਬਾਈ ਦੇ ਵਿੱਚ ਉਸ ਐਕਟ ਦੇ ਵਿੱਚ ਜਿਹੜੀ ਹੈ ਸੋਧ ਕੀਤੀ ਜਾਂਦੀ ਹੈ ਸੋਧ ਕੀ ਕੀ ਕੀਤੀ ਜਾਂਦੀ ਹੈ ਕਿ ਜਿਹੜਾ ਹਾਰਡਕੋਰ ਕ੍ਰਿਮੀਨਲ ਹੈ ਉਸ ਨੂੰ ਵੀ ਛੱਡਿਆ ਜਾ ਸਕਦਾ ਹੈ, ਬਸ਼ਰਤ ਹੈ ਇਹ ਕਿ ਉਹਨੂੰ ਜੀ ਤਿੰਨ ਸਾਲ ਜਿਹੜੇ ਨੇ ਉਹ ਹੋ ਗਏ ਹੋਏ ਹੋਣ।
ਖਾਸ ਤੌਰ ਤੇ। ਹੂੰ ਹੂੰ
ਹੁਣ ਉਹਦਾ ਮੇਰਾ ਖਿਆਲ ਟਰਾਇਲ ਵਾਲਾ ਪੀਰੀਅਡ ਵੀ ਇਹਨਾਂ ਨੇ ਤਿੰਨ, ਜਿਹੜਾ ਦੋ ਸਾਲ ਟਰਾਇਲ ਚੱਲਿਆ, ਉਹ ਪੀਰੀਅਡ ਵੀ ਇਹਨਾਂ ਨੇ ਤਿੰਨਾਂ ਸਾਲਾਂ 'ਚ ਐਡ ਕਰ ਲਿਆ।
ਹੂੰ ਹੂੰ ਮਤਲਬ ਕਰਦਾ। ਹੂੰ
ਤੇ ਫਿਰ ਇਹਦੀ ਜਿਹੜੀ ਸਾਰੀ ਪਰੋਲ ਹੈਗੀ ਹੈ, ਜਦੋਂ ਤੁਸੀਂ ਡੇਟਾਂ ਦੇਖਦੇ ਹੋ ਕਿ ਦੋ ਹਜ਼ਾਰ ਬਾਈ ਤੋਂ ਬਾਅਦ ਲਗਾਤਾਰ ਇਸ ਨੂੰ ਜਿਹੜੀ ਪਰੋਲ ਜਿਹੜੀ ਹੈ ਉਹ ਜਿਹੜੀ ਦਿੱਤੀ ਜਾ ਰਹੀ ਹੈਗੀ ਹੈ।
ਹੂੰ ਪਰੋਲ ਦਿੱਤੀ ਜਾ ਰਹੀ ਹੈ। ਹੂੰ
ਇਸ ਦੇ ਉੱਤੇ ਜਿਹੜਾ ਹੈਗਾ ਸਰਦਾਰ ਕਰਨੈਲ ਸਿੰਘ ਪੰਜੋਲੀ, ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੈਗੇ ਨੇ, ਉਹਨਾਂ ਨੇ ਵੀ ਇਹ ਮਸਲਾ ਚੁੱਕਿਆ। ਉਹ ਕਹਿੰਦੇ ਕਿ ਬਲਾਤਕਾਰੀ ਸਾਧ ਨੂੰ ਤੇ ਤੀਜੇ ਦਿਨ ਪਰੋਲ ਦਿੱਤੀ ਜਾਂਦੀ ਹੈ ਤੇ ਦੂਜੇ ਬੰਨੇ ਜਿਹੜੇ ਚੁਣੇ ਹੋਏ ਮੈਂਬਰ ਆਫ ਪਾਰਲੀਮੈਂਟ ਨੇ ਉਹਨਾਂ ਨੂੰ ਜਿਹੜਾ ਹੈ ਸੰਸਦ ਦੇ ਵਿੱਚ, ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਜਿਹੜਾ ਹਿੱਸਾ ਲੈਣ ਦੇ ਲਈ ਵੀ ਪਰੋਲ ਜਿਹੜੀ ਜਾਂ ਇਜਾਜ਼ਤ ਨਹੀਂ ਦਿੱਤੀ ਜਾਂਦੀ।
ਹੂੰ ਹਿੱਸਾ ਵੀ ਨਹੀਂ ਲੈਣ ਦਿੱਤਾ। ਹੂੰ ਹੂੰ
ਤੁਸੀਂ ਇਹ ਦੇਖੋ ਨਾ ਕਿ ਫਿਰ ਕੀ ਸਵਾਲ ਤੇ ਫਿਰ ਉੱਠੇ।
ਹੂੰ ਹਾਲਾਂਕਿ ਉਹਨਾਂ ਦੇ ਕੋਈ ਕ੍ਰਾਈਮ ਇਹਨੇ ਹੈ ਵੀ ਨਹੀਂ ਹੈ।
ਉਹਨਾਂ ਦਾ ਕੋਈ ਕ੍ਰਾਈਮ ਉਹਨਾਂ ਦਾ ਕੋਈ ਕ੍ਰਾਈਮ ਵੀ ਨਹੀਂ ਹੈਗਾ, ਉਹਨਾਂ ਦੇ ਕੋਈ ਚਾ ਉਹ ਸਿਰਫ ਇੱਕ ਪ੍ਰੀਵੈਂਟਿਵ ਡਿਟੈਂਸ਼ਨ ਹੈ।
ਹਾਂ, ਵੀ ਹੈਗਾ। ਹੂੰ ਚਿੰਤੇ। ਹੂੰ
ਤੇ ਫਿਰ ਇੱਥੇ ਚੈੱਕ ਐਂਡ ਬੈਲੈਂਸ ਕਿਵੇਂ ਹੋਏਗਾ? ਫਿਰ ਕਿਵੇਂ ਆਪਾਂ ਕਹਿ ਸਕਦੇ ਹਾਂ ਕਿ ਭਾਰਤ ਦੇ ਵਿੱਚ ਜਿਹੜਾ ਕਾਨੂੰਨ ਹੈ ਉਹ ਸਾਰਿਆਂ ਦੇ ਲਈ ਬਰਾਬਰ ਹੈ? ਇਹ ਸਵਾਲ ਜਿਹੜੇ ਨੇ ਸਮੇਂ-ਸਮੇਂ ਦੇ ਉੱਠਦੇ ਨੇ, ਸਮੇਂ-ਸਮੇਂ ਤੇ ਸਿੱਖ ਵਿਰੋਧ ਕਰਦੇ ਨੇ। ਔਰ ਦੂਸਰੀ ਵਾਰ ਹੈ ਕਿ ਇਸ ਨੂੰ ਤੇ ਇਸ ਵਾਰ ਡੇਰਾ ਸਿਰਸਾ ਵੀ ਜਿਹੜਾ ਹੈ ਉਹ ਲਿਜਾਇਆ ਲਿਜਾਇਆ ਗਿਆ ਹੈਗਾ ਪ੍ਰੋਪਰ ਸੁਰੱਖਿਆ ਦੇ ਅਧੀਨ।
ਉਹ ਜਾਣ ਦਿੱਤਾ ਜਾ ਰਿਹਾ
ਦੋ ਵਾਰੀ ਹੁਣ ਹੁਣ ਤੱਕ ਜਿੰਨੀ ਵੀ ਪਰੋਲ ਦਿੱਤੀ ਗਈ ਉੱਥੇ ਲੈ ਕੇ ਜਾਂਦੇ। ਪਹਿਲਾਂ ਤੇ ਕੀ ਸੀਗਾ ਕਿ ਯੂਪੀ 'ਚ ਜਿਹੜਾ ਹੈ ਇੱਕ ਜਗ੍ਹਾ ਤੇ ਜਿਹੜੀ ਇਹਦੀ ਹੈਗੀ ਆ ਵੀ ਤੂੰ ਉੱਥੇ ਰਹੀ ਜਾ, ਹੁਣ ਬਕਾਇਦਾ ਉੱਥੇ ਲਿਜਾਇਆ ਜਾਏਗਾ।
ਦੂਜੇ ਡੇਰਿਆਂ 'ਚ। ਹੂੰ ਹੂੰ
ਫਿਰ ਚੋਣਾਂ ਦੀ ਪ੍ਰੈਪਰੇਸ਼ਨ ਜਿਹੜੀ ਹੈ ਕਿ ਹੌਲੀ ਹੌਲੀ ਜਿਹੜਾ, ਕਿਉਂਕਿ ਹੁਣ ਪੰਜਾਬ ਦੀਆਂ ਚੋਣਾਂ ਹੋਣੀਆਂ ਨੇ, ਯੂਪੀ ਦੀਆਂ ਚੋਣਾਂ ਵੀ ਹੋਣੀਆਂ ਨੇ, ਸਾਰਾ ਕੁਝ ਸਾਰਾ ਕੁਝ ਹੀ ਫਿਰ ਤਾਂ ਉਹ ਦਿੱਤਾ ਜਾਏਗਾ ਨਾ।
ਉਹ ਹੌਲੀ ਹੌਲੀ ਸ਼ੁਰੂ ਹੋਏਗਾ। ਹੂੰ ਸੋ ਬਕਾਇਦਾ ਇਸ ਨੂੰ ਸਤਸੰਗ ਕਰਨ ਦਾ ਵੀ ਜਿਹੜਾ ਉਹ ਦਿੱਤਾ ਜਾਂ ਦਿੱਤਾ ਜਾਂਦਾ। ਹੂੰ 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 ਤੇ ਸੀਗਾ।
ਪਹਿਲਾਂ ਤਾਂ ਇਹ ਵੀ ਸੀਗਾ ਕਿ ਕੁਝ ਕੰਡੀਸ਼ਨ ਦੇ ਆਧਾਰ ਤੇ ਪਰੋਲ ਹੁੰਦੀ ਸੀ, ਪਰ ਇਹਦੇ ਵੱਲੋਂ ਆ ਕੇ ਗਾਣੇ ਬਣਾਏ ਜਾਣੇ, ਹੋਰ ਕਈ ਕੁਝ ਜਿਹੜਾ ਇਹਦੀਆਂ ਐਕਟੀਵਿਟੀਜ਼ ਹੁੰਦੀਆਂ ਨੇ ਉਹ ਕੀਤੀਆਂ ਜਾਂਦੀਆਂ ਨੇ।
ਹੂੰ ਹੂੰ ਉਹ ਸਾਰਾ ਸ਼ੁਰੂ ਹੋ ਗਿਆ।
ਔਰ ਇਹ ਇਹ ਨਹੀਂ ਹੈ ਕਿ ਇਹ ਬੰਦਾ ਕੋਈ ਕਿ ਇਹਦੇ ਤੇ ਦੋਸ਼ ਹੈ, ਦੋਸ਼ ਲੱਗੇ ਹੋਏ ਨੇ, ਇਹਦੇ ਤੇ ਦੋਸ਼ ਸਾਬਿਤ ਹੋਏ ਨੇ।
ਹੂੰ ਸਾਬਿਤ ਹੋਏ ਨੇ, ਸਜ਼ਾ ਹੋਈ ਹੈ।
ਅਦਾਲਤ ਨੇ, ਇਹਨਾਂ ਦੇ ਸੰਵਿਧਾਨ ਨੇ ਬਕਾਇਦਾ ਅਧੀਨ ਅਦਾਲਤਾਂ ਆਉਂਦੀਆਂ ਨੇ, ਉਹ ਅਦਾਲਤਾਂ ਨੇ ਸਜ਼ਾ ਸੁਣਾਈ ਹੋਈ ਹੈ।
ਸੁਣਾਈ ਹੋਈ ਹੈ, ਬਿਲਕੁਲ।
ਸਜ਼ਾ ਦੇ ਅਧੀਨ ਜਿਹੜਾ ਹੈ ਇੰਨੀ, ਔਰ ਸਜ਼ਾ ਵੀ ਕੋਈ ਇਹ ਨਹੀਂ ਹੈ ਕਿ ਕੋਈ ਕਈ ਵਾਰੀ ਹੁੰਦਾ ਨਾ ਕਿ ਹਾਂਜੀ ਵੀ ਸਾਡੇ ਤੇ ਕਰਪਸ਼ਨ ਦੇ ਕੇਸ ਨੇ ਜਾਂ ਕਿਸ ਤਰ੍ਹਾਂ ਵੀ ਉਹ ਗਲਤ ਹੋ ਸਕਦੇ ਨੇ, ਮੰਨ ਲੈਂਦੇ ਆ, ਜਾਂ ਹੋਰ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਚਾਰਜੇਸ ਹੈਗੇ ਨੇ ਵੀ ਉਹ ਜਿਹੜੇ ਗਲਤ ਹੋ ਸਕਦੇ ਨੇ, ਪਰ ਇੱਥੇ ਤੇ ਜਬਰ ਜਨਾਹ ਵਰਗੇ, ਕਤਲ ਵਰਗੇ ਉਹ ਜਿਹੜੀਆਂ ਚੀਜ਼ਾਂ ਸਾਬਤ ਹੋ ਜਾਂਦੀਆਂ ਨੇ, ਫਿਰ ਉਹਦੇ ਤੇ ਜਿਹੜਾ ਇਸ ਤਰ੍ਹਾਂ ਦਾ ਕਰਨਾ ਇਹ ਆਪਣੇ ਆਪ ਦੇ ਵਿੱਚ ਸਰਕਾਰ ਵੱਲੋਂ।
ਹੂੰ ਹੂੰ ਬਿਲਕੁਲ। ਹੂੰ ਦੋਸ਼।
ਤੁਸੀਂ ਦੂਜਾ ਇਹ ਦੇਖੋ ਨਾ ਕਿ ਜਿਹਦੇ ਕਰਕੇ ਦੋ ਹਜ਼ਾਰ ਬਾਈ ਚ ਜੇਲ੍ਹ ਮੈਨੂਅਲ 'ਚ ਤਬਦੀਲੀ ਕੀਤੀ ਜਾ ਸਕਦੀ ਹੈ ਤੇ ਉਹਦੇ ਅੰਦਰ ਉਹਨੂੰ ਕੀ ਕੁਝ ਪ੍ਰੋਵਾਈਡ ਨਹੀਂ ਕੀਤਾ ਜਾ ਸਕਦਾ। ਫਿਰ ਦੂਜਾ ਸਵਾਲ ਇਹ ਹੈ ਨਾ ਕਿ ਜਿਹੜਾ ਕੀਰਤਨੀ ਸਭਾ ਵਾਲਿਆਂ ਨੇ ਚੱਕਿਆ ਕਿ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ, ਤੁਹਾਨੂੰ ਯਾਦ ਹੋਵੇਗਾ ਕਿ ਕੇਸ ਚਲਾਉਣ ਦੀ ਗੱਲ ਉੱਠੀ ਸੀਗੀ ਕਿ ਜਿਹੜਾ ਪੁਰਾਣਾ ਕੇਸ ਦੁਬਾਰਾ ਖੋਲ੍ਹਿਆ ਜਾਵੇ, ਤੇ ਉਸ ਤੇ ਵੀ ਕੋਈ ਕਾਰਵਾਈ ਜਿਹੜੀ ਨਹੀਂ ਹੋਈ।
ਖੁੱਲ੍ਹਿਆ ਜਾਏ। ਹੂੰ
ਤੇ ਫਿਰ ਮੌੜ ਮੰਡੀ ਮੰਡੀ ਬੰਬ ਬਲਾਸਟ ਦੀ ਆਪਾਂ ਗੱਲ ਕਰਕੇ ਆਏ ਆ, ਜਦੋਂ ਜੇ ਆਪਾਂ ਕਹੀਏ ਕਿ ਜਦੋਂ ਇਨਵੈਸਟੀਗੇਸ਼ਨ ਉੱਥੋਂ ਤੱਕ ਜਾ ਰਹੀ ਸੀ, ਫਿਰ ਇਨਵੈਸਟੀਗੇਸ਼ਨ ਰੋਕ ਦਿੱਤੀ ਗਈ।
ਜਸਤੀ ਹੂੰ ਹੂੰ
ਕੀ ਮਤਲਬ ਸਰਕਾਰਾਂ ਜਿਹੜੀਆਂ ਚਾਹੁੰਦੀਆਂ ਨੇ, ਕੀ ਕੁਝ ਕਰਦੀਆਂ ਨੇ, ਇਹ ਹੁਣ ਸਾਰਾ ਕੁਝ ਆਪਣੇ ਸਾਹਮਣੇ ਹੀ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਹੈਗਾ ਹੈ। ਬਾਕੀ ਦੇਖੋ ਕੀ ਕੁਝ ਇੱਥੇ ਹੋਵੇਗਾ। ਕਿਉਂ ਨਹੀਂ ਇਸ ਨੂੰ ਇਸ ਦੇ ਨਾਲ ਪੁੱਛਗਿੱਛ ਹੁੰਦੀ, ਚਾਹੇ ਬੇਅਦਬੀ ਵਾਲੇ ਮਸਲੇ ਹੋਣ, ਈਵਨ ਕਿ ਜਿਹੜੇ ਐਕਸਪਰਟ ਹੈਗੇ ਨੇ ਜਾਂ ਜਿਹੜੇ ਵਕੀਲ ਹੈਗੇ ਨੇ, ਉਹ ਕਹਿੰਦੇ ਕਿ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਪੰਜਾਬ ਲਿਆਉਣਾ ਚਾਹੀਦਾ ਹੈ ਤੇ ਇਹਨਾਂ ਮਸਲਿਆਂ ਦੇ ਉੱਤੇ ਇਹਦੇ ਨਾਲ ਪੁੱਛਗਿੱਛ ਹੋਣੀ ਚਾਹੀਦੀ ਹੈ, ਕਿਉਂਕਿ ਬੇਅਦਬੀ ਵਾਲਾ ਸਾਰਾ ਇੰਸੀਡੈਂਟ ਤੇ ਉਦੋਂ ਹੀ ਚਾਲੂ ਹੁੰਦਾ ਹੈ।
ਮਸਲੇ ਹੋਣ। ਹੂੰ ਹੂੰ ਹੋਣੀ ਚਾਹੀਦੀ ਹੈ। ਹੂੰ ਹੂੰ ਫਸੇ ਬਿਲਕੁਲ।
ਇਹ ਕਿਤੇ ਨਾ ਕਿਤੇ ਮਸਲੇ ਜਿਹੜੇ ਨੇ ਸੁਲਝਾਏ ਨਹੀਂ ਜਾ ਰਹੇ, ਹੁਣ ਜਾਣਬੁੱਝ ਕੇ ਨਹੀਂ ਜਾ ਰਹੇ ਜਾਂ ਕਿਸ ਅਧੀਨ ਹੈ, ਇਹ ਆਪਾਂ ਕਹਿ ਸਕਦੇ ਹਾਂ ਕਿ ਲੋਕ ਆਪ ਹੀ ਫੈਸਲਾ ਕਰਨਗੇ।
ਬਿਲਕੁਲ। ਸੋ ਇੱਥੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਜੋ ਚੋਣਾਂ ਹੋਣ ਵਾਲੀਆਂ ਨੇ, ਉਸ ਨੂੰ ਲੈ ਕੇ ਕਾਂਗਰਸ ਅਤੇ ਅਕਾਲੀ ਦਲ ਜਿਹੜੇ ਆ, ਉਹਨਾਂ ਦੇ ਵਿੱਚ ਕਾਫੀ ਵੱਡੀ ਜਿਹੜੀ ਹੈ ਭਿੜ ਦੇਖਣ ਨੂੰ ਮਿਲੇਗੀ, ਜਿੱਥੇ ਕਾਂਗਰਸ ਪ੍ਰਧਾਨ ਅਤੇ ਸੁਖਬੀਰ ਸਿੰਘ ਬਾਦਲ ਇੱਕ ਹੀ ਜਗ੍ਹਾ ਤੋਂ ਆਮਣੇ ਸਾਹਮਣੇ ਹੋਣਗੇ। ਰਾਜਾ ਵੜਿੰਗ ਨੇ ਜਿਹੜਾ ਹੈ ਇੱਕ ਸਥਾਨ ਤੋਂ ਹੀ ਚੋਣ ਲੜਨ ਦੀ ਗੱਲ ਕੀਤੀ ਹੈ।
ਜੀ ਬਿਲਕੁਲ, ਕਿਉਂਕਿ ਰਾਜਾ ਵੜਿੰਗ ਗਿੱਦੜਬਾਹਾ ਤੋਂ ਚੋਣ ਹਮੇਸ਼ਾ ਲੜਦੇ ਹੁੰਦੇ ਸਨ।
ਜੀ।
ਜਦੋਂ ਮੈਂਬਰ ਆਫ ਪਾਰਲੀਮੈਂਟ ਦੀ ਚੋਣ ਹੁੰਦੀ ਹੈ ਤੇ ਉਹਨਾਂ ਨੂੰ ਲੁਧਿਆਣੇ ਭੇਜ ਦਿੱਤਾ ਜਾਂਦਾ ਹੈ।
ਜੀ।
ਇਹਦੇ 'ਚ ਉਹਨਾਂ ਦਾ ਫਾਇਦਾ ਵੀ ਹੈ ਇੱਕ ਬੰਨੇ ਤੇ ਦੂਜੇ ਬੰਨੇ ਜਿਹੜੀ ਹੈ ਫਾਈਟ ਵੀ ਟਫ ਹੋਏਗੀ।
ਹੂੰ
ਹੁਣ ਉਹਨਾਂ ਨੇ ਪਿਛਲੇ ਦਿਨੀ ਕੁਝ ਹਫ਼ਤੇ ਪਹਿਲਾਂ ਤੁਹਾਨੂੰ ਯਾਦ ਹੋਵੇਗਾ ਕਿ ਸੁਖਬੀਰ ਸਿੰਘ ਬਾਦਲ ਹੋਣੀ ਉੱਥੇ ਜਾਂਦੇ ਨੇ ਤੇ ਉਹ ਕਹਿੰਦੇ ਕਿ ਗਿੱਦੜਬਾਹਾ ਦੇ ਹਲਕੇ ਨੂੰ ਅਸੀਂ ਖਾਲੀ ਨਹੀਂ ਛੱਡਣਾ ਹੈਗਾ, ਕਿ ਮੈਂ ਇੱਥੋਂ ਆਪ ਚੋਣ ਲੜਾਂਗਾ।
ਹੂੰ ਹੂੰ ਚੋਣ ਲੜਾਂਗਾ।
ਤੇ ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ ਤੁਸੀਂ ਦੋ ਹਲਕਿਆਂ ਚੋਂ ਚੋਣ ਨਾ ਲੜਿਓ, ਵੀ ਇੱਥੋਂ ਹੀ ਚੋਣ ਲੜਿਓ, ਵੀ ਮੈਂ ਵੀ ਇੱਥੋਂ ਚੋਣ ਲੜਾਂਗਾ।
ਹੂੰ ਹੂੰ ਚੋਣ ਲੜਾਂਗਾ ਵਗੈਰਾ।
ਤੇ ਜੇ ਇਹ ਦੋਨੋਂ ਜਾਣੇ ਆਮਣੇ ਸਾਹਮਣੇ ਹੋ ਜਾਂਦੇ ਨੇ, ਰਾਜਾ ਵੜਿੰਗ ਨੂੰ ਫਾਇਦਾ ਇਹ ਹੋਗਾ ਕਿ ਉਹਦੀ ਜਿਹੜੀ ਸੈਂਟਰ ਵਾਲੇ ਬੰਨੇ ਜਾਂ ਪਾਰਲੀਮੈਂਟ ਵਾਲੇ ਬੰਨੇ ਉਹਨੂੰ ਬਿਜ਼ੀ ਕੀਤਾ ਹੋਇਆ, ਉਧਰੋਂ ਵਾਪਸ ਜਿਹੜਾ ਹੈ ਉਹ ਪੰਜਾਬ ਦੀ ਰਾਜਨੀਤੀ ਦੇ ਵਿੱਚ ਕਦਮ ਜਿਹੜਾ ਹੈ ਉਹ ਰੱਖ ਸਕਦੇ ਹੈਗੇ ਨੇ।
ਹੂੰ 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 ਵਾਪਸ ਆ ਜਾਊਗਾ। ਹੂੰ ਹੂੰ
ਤੇ ਸੁਖਬੀਰ ਸਿੰਘ ਬਾਦਲ ਹੋਣਾ ਨੇ ਜੇ ਉਹ ਚੋਣ ਲੜਦੇ ਨੇ, ਉਹਨਾਂ ਦੇ ਵੱਲੋਂ ਐਕਟੀਵਿਟੀਜ਼ ਆਰੰਭ ਕਰ ਦਿੱਤੀਆਂ ਗਈਆਂ ਨੇ, ਫਿਰ ਇਹ ਸਵਾਲ ਹੋਏਗਾ ਕਿ ਕੀ ਉਹ ਦੋ ਜਗ੍ਹਾ ਤੋਂ ਚੋਣ ਲੜਨਗੇ ਜਾਂ ਕਿ ਸਿਰਫ ਇੱਕੋ ਜਗ੍ਹਾ ਤੋਂ ਚੋਣ ਜਿਹੜੀ ਹੈ ਲੜੀ ਜਾਏਗੀ।
ਬਿਲਕੁਲ। ਚੋਣ ਲੜਨਗੇ। ਹੂੰ
ਇਸ ਦੇ ਨਾਲ ਫਿਰ ਉਹਨਾਂ ਦਾ ਫਾਇਦਾ ਵੀ ਹੋਏਗਾ ਤੇ ਨੁਕਸਾਨ ਵੀ ਹੋਏਗਾ, ਕਿਉਂਕਿ ਇੱਕ ਅੱਧੀ ਜਗ੍ਹਾ ਤੋਂ ਜਾਂ ਆਪਾਂ ਕਹਿ ਸਕਦੇ ਹਾਂ ਕਿ ਕੁਝ ਸੀਟਾਂ ਤੋਂ ਅਕਾਲੀ ਦਲ ਜਿਹੜਾ ਹੈ ਚੋਣ ਲੜਨ ਦੇ ਵਿੱਚ ਕਾਫੀ ਮਹਾਰਤ ਜਿਹੜਾ ਰੱਖਦਾ ਹੈਗਾ। ਤੁਸੀਂ ਦੇਖੋ ਨਾ ਕਿ ਚਾਹੇ ਦੋ ਹਜ਼ਾਰ ਚੌਵੀ ਦੇ ਵਿੱਚ ਅਕਾਲੀ ਦਲ ਦੇ ਮਾੜੇ ਹਾਲਾਤ ਸਨ, ਪਰ ਜਿਹੜੀ ਬਠਿੰਡਾ ਵਾਲੀ ਸੀਟ ਹੈਗੀ ਆ ਬੀਬੀ ਹਰਸਿਮਰਤ ਕੌਰ ਵਾਲੀ, ਉਹ ਉਹਨਾਂ ਨੇ ਆਪਣੇ ਸਾਰੇ ਹੀਲੇ ਵਸੀਲੇ ਵਰਤ ਕੇ ਉਹ ਕੱਢ ਲਈ।
ਰੱਖਦਾ ਬਿਲਕੁਲ। ਹੂੰ ਸਨ ਬਠਿੰਡਾ ਵਾਲੀ ਸੀਟ ਆ, ਉਹ ਉਹਨਾਂ ਦੇ ਪਰਮਨੈਂਟ। ਹੂੰ ਸਨ ਲੰਬੇ। ਹੂੰ ਹੂੰ
ਬਾਕੀ ਦਸ ਜਗ੍ਹਾ ਤੇ ਜਿਹੜੀਆਂ ਨੇ ਜ਼ਮਾਨਤਾਂ ਜ਼ਬਤ ਹੋ ਗਈਆਂ।
ਹੂੰ
ਹੁਣ ਇਹੀ ਸਿਮਿਲਰ ਸਟੋਰੀ ਜਿਹੜੀ ਤਰਨਤਾਰਨ ਦੇ ਵਿੱਚ ਵੀ ਹੋਈ ਹੈ ਕਿ ਇੱਥੇ ਵੀ ਉਹ ਦੂਜੇ ਨੰਬਰ ਤੇ ਜਿਹੜਾ ਰਹੇ ਹੋਏ ਨੇ।
ਬਿਲਕੁਲ। ਹੂੰ ਰਹੇ। ਹੂੰ
ਮਤਲਬ ਸਿੰਗਲ ਜਗ੍ਹਾ ਤੇ ਜਿਹੜਾ ਚੋਣ ਲੜਨ ਦੇ ਨਾਲ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਜਿਹੜੀਆਂ ਦੋ ਚਾਰ ਸੀਟਾਂ ਤੇ ਉੱਥੇ ਉਹ ਬਿਜ਼ੀ ਜਿਹੜਾ ਹੈ ਹੋ ਜਾਂਦੇ ਨੇ, ਇੰਨੇ ਰਿਸੋਰਸਸ ਉਹਨਾਂ ਕੋਲ ਹਨ ਕਿ ਉਹ ਟਫ ਫਾਈਟ ਦੇ ਸਕਦੇ ਨੇ।
ਜਗ੍ਹਾ ਬਣਾ। ਹੂੰ ਹੂੰ
ਤੇ ਹੁਣ ਦੇਖਦੇ ਹਾਂ ਕਿ ਕੀ ਇਹਨਾਂ ਨੂੰ ਦੁਬਾਰਾ ਜਿਹੜਾ ਹੈ ਪਾਰਲੀਮੈਂਟ ਵਾਲੇ ਬੰਨਿਓਂ ਕੱਢ ਕੇ ਦੁਬਾਰਾ ਇਹਨਾਂ ਨੂੰ ਸਟੇਟ ਵਾਲੇ ਬੰਨੇ ਕਾਂਗਰਸ ਜਿਹੜੀ ਹੈ ਸਰਗਰਮ ਕਰੇਗੀ ਜਾਂ ਜਿਹੜਾ ਹੈ ਇੱਥੋਂ ਕਿਸੇ ਹੋਰ ਨੂੰ ਚੋਣ ਲੜਾਏਗੀ, ਇਹ ਅਜੇ ਭਵਿੱਖ ਦੇ ਵਿੱਚ ਹਨ। ਪਰ ਜਿੱਦਾਂ ਆਪਾਂ ਕਿਹਾ ਕਿ ਪੰਜਾਬ ਦੇ ਵਿੱਚ ਚੋਣਾਂ ਦਾ ਮਾਹੌਲ ਜਿਹੜਾ ਹੈ ਪਹਿਲਾਂ ਨਾਲੋਂ ਵੀ ਜਲਦੀ ਜਿਹੜਾ ਹੈ ਉਹ ਆ ਗਿਆ, ਕਿਉਂਕਿ ਨਾਰਮਲੀ ਤਾਂ ਹੁੰਦਾ ਨਾ ਕਿ ਛੇ ਸੱਤ ਮਹੀਨੇ ਪਹਿਲਾਂ, ਹੁਣ ਜਿਹੜਾ ਹੈ ਆਪਾਂ ਕਹਿ ਸਕਦੇ ਹਾਂ ਕਿ ਮਾਹੌਲ ਭਖਣਾ ਸ਼ੁਰੂ ਹੋ ਗਿਆ ਹੈ।
ਬਿਲਕੁਲ, ਹੂੰ ਸ਼ੁਰੂ ਹੋ ਗਿਆ।
ਜੀ
ਬਿਲਕੁਲ ਜੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਮਾਘੀ ਦੇ ਅਵਸਰ ਤੇ ਜੋ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਸਿਆਸੀ ਧਾਰਮਿਕ ਇਕੱਠ ਕੀਤੇ ਜਾਂਦੇ ਨੇ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਪਰ ਇਸ ਦੇ ਨਾਲ ਨਾਲ ਇਸ ਵਾਰੀ ਭਾਜਪਾ ਨੇ ਵੀ ਐਲਾਨ ਕੀਤਾ ਹੈ ਕਿ ਉਹ ਵੀ ਮਾਘੀ ਦੇ ਮੇਲੇ ਤੇ ਜਿਹੜਾ ਹੈ ਉਹ ਆਪਣਾ ਇਕੱਠ ਕਰਨਗੇ। ਤੁਸੀਂ ਕਿੱਦਾਂ ਦੇਖਦੇ ਹੋ ਇਸ ਨੂੰ?
ਜੀ ਬਿਲਕੁਲ, ਨਾਰਮਲੀ ਹੁੰਦਾ ਕੀ ਹੈ ਕਿ ਧਾਰਮਿਕ ਜੇ ਆਪਾਂ ਕਹਿ ਸਕਦੇ ਹਾਂ ਕਿ ਤਿਉਹਾਰ ਹੈਗਾ ਏ ਤੇ ਇਸ ਦੇ ਉੱਤੇ ਜਿਹੜੇ ਅਕਾਲੀ ਦਲ ਦੇ ਜਿਹੜੇ ਧੜੇ ਹੈਗੇ ਨੇ ਉਹਨਾਂ ਦੇ ਵੱਲੋਂ, ਤੁਹਾਨੂੰ ਯਾਦ ਹੋਵੇਗਾ ਕਿ ਪਿਛਲੀ ਵਾਰੀ ਪਹਿਲੀ ਵਾਰ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਵੀ ਜਿਹੜਾ ਇਕੱਠ ਕੀਤਾ ਗਿਆ ਸੀ।
ਨੇ ਵੀ ਕੀਤਾ ਸੀ। ਹੂੰ
ਅਕਾਲੀ ਦਲ ਜਿਹੜਾ ਪ੍ਰਕਾਸ਼ ਸਿੰਘ ਬਾਦਲ ਹੋਣਾਂ ਵਾਲਾ ਹੈਗਾ ਉਹਨਾਂ ਦੇ ਵੱਲੋਂ ਤੇ ਹਮੇਸ਼ਾ ਹੁੰਦਾ ਹੀ ਹੈ, ਔਰ ਉਹ ਇਕੱਠ ਦੇ ਵਿੱਚ ਮਤਾ ਵੀ ਇਹ ਪਾਇਆ ਗਿਆ ਸੀ ਕਿ ਪ੍ਰਕਾਸ਼ ਸਿੰਘ ਬਾਦਲ ਦਾ ਫਖਰੇ ਕੌਮ ਵਾਪਸ ਕੀਤਾ ਗਿਆ।
ਹੁੰਦਾ ਹੀ ਹੈ, ਵਾਪਸ ਲੈ ਦਿੱਤਾ ਗਿਆ।
ਫਿਰ ਉਸ ਤੋਂ ਬਾਅਦ ਆਪਾਂ ਦੇਖਿਆ ਕਿ ਜਥੇਦਾਰਾਂ ਦੇ ਨਾਲ ਕੀ ਕੁਝ ਵਾਪਰਿਆ, ਕਿਵੇਂ ਜਥੇਦਾਰਾਂ ਨੂੰ ਪਾਸੇ ਕਰ ਦਿੱਤਾ ਗਿਆ, ਉਹ ਸਾਰੀ ਇੱਕ ਵੱਖਰੀ ਆਪਾਂ ਕਹਿ ਸਕਦੇ ਹਾਂ ਕਿ ਚਰਚਾ ਦਾ ਵਿਸ਼ਾ ਹੈਗਾ ਹੈ। ਭਾਰਤੀ ਜਨਤਾ ਪਾਰਟੀ ਨੇ ਬਕਾਇਦਾ ਇਸ ਵਾਰ ਕਿਹਾ ਹੈਗਾ ਹੈ ਕਿ ਅਸੀਂ ਵੀ ਜਿਹੜਾ ਹੈ ਇਸ ਦੇ ਵਿੱਚ ਹਿੱਸਾ ਲਵਾਂਗੇ। ਅਕਾਲੀ ਦਲ ਜਿਹੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣਾਂ ਵਾਲਾ ਹੈਗਾ ਹੈ ਉਹਨਾਂ ਦੇ ਵੱਲੋਂ ਵੀ ਜਿਹੜਾ ਹੈ ਇੱਥੇ ਕਾਨਫਰੰਸ ਜਿਹੜੀ ਕੀਤੀ ਜਾਂਦੀ ਹੈ। ਹੁਣ ਭਾਰਤੀ ਜਨਤਾ ਪਾਰਟੀ ਕਿੰਨੀ ਕੁ ਇੱਥੇ ਕਾਮਯਾਬ ਹੁੰਦੀ ਹੈ, ਕਿੰਨਾ ਕੁ ਇਕੱਠ ਕਰਨ ਦੇ ਵਿੱਚ ਕਾਮਯਾਬ ਹੁੰਦੀ ਹੈ, ਕਿਉਂਕਿ ਜਦੋਂ ਪਿਛਲੀ ਵਾਰ ਗਰਾਊਂਡ ਤੋਂ ਜੋ ਰਿਪੋਰਟਾਂ ਸਨ ਕਿ ਜਿੱਦਾਂ ਆਪਾਂ ਕਿਹਾ ਸੀ ਕਿ ਅਕਾਲੀ ਦਲ ਬਾਦਲ ਵਾਲੇ ਇੱਕ ਜਗ੍ਹਾ ਤੇ ਜੇ ਕੁਝ ਵੀ ਕਰਨਾ ਹੋਵੇ ਤੇ ਉਹਨਾਂ ਕੋਲ ਇੰਨੇ ਰਿਸੋਰਸਸ ਹੈਗੇ ਨੇ ਕਿ ਉਹ ਵੱਡੇ ਇਕੱਠ ਕਰ ਸਕਦੇ ਨੇ।
ਵੀ ਇਕੱਠਾ ਕਰ ਸਕਦੇ ਨੇ।
ਚਾਹੇ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਚੋਣ ਚੱਲ ਰਹੀ ਸੀਗੀ, ਚਾਹੇ ਉਹ ਖਡੂਰ ਸਾਹਿਬ ਵਾਲੀ ਸੀ, ਵਿਰਸਾ ਸਿੰਘ ਵਲਟੋਹਾ ਹੋਣਾਂ ਦੇ ਹੱਕ ਦੇ ਵਿੱਚ ਵੀ ਕਾਫੀ ਵੱਡੇ ਭਰਵੇਂ ਇਕੱਠ ਹੋ ਰਹੇ ਸਨ, ਪਰ ਜਦੋਂ ਗੱਲ ਗਰਾਊਂਡ ਤੇ ਆਈ ਹੈਗੀ ਆ ਤੇ ਫਿਰ ਕੁਝ ਹੋਰ ਹੀ ਪਾਸਾ ਜਿਹੜਾ ਪਲਟਿਆ ਹੈਗਾ।
ਹੂੰ ਹੂੰ ਬਿਲਕੁਲ, ਹੂੰ ਕੰਪੇਨ ਹੋਈ। ਹੂੰ ਹੂੰ ਵੱਖਰਾ ਦਿਖ ਲਿਆ। ਹੂੰ
ਹੁਣ ਇੱਥੇ ਵੀ ਅਕਾਲੀ ਦਲ ਬਾਦਲ ਦੇ ਵੱਲੋਂ ਵੀ ਪੂਰਾ ਜ਼ੋਰ ਲਾਇਆ ਜਾ ਰਿਹਾ ਹੈ, ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੇ ਨੇ ਉਹਨਾਂ ਦੇ ਵੱਲੋਂ ਵੀ ਟੀਮਸ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ, ਤੇ ਹੋ ਸਕਦਾ ਕਿ ਭਾਰਤੀ ਜਨਤਾ ਪਾਰਟੀ ਵੀ ਇੱਥੇ ਫਿਰ ਸੋਚ ਰਹੀ ਹੋਵੇ ਕਿ ਕਿਉਂ ਨਾ ਇੱਥੇ ਅਸੀਂ ਕੋਈ ਨਾ ਕੋਈ ਐਲਾਨ ਜਿਹੜੇ ਨੇ ਉਸ ਤਰੀਕੇ ਦੇ ਕਰੀਏ, ਕਿਉਂਕਿ ਤੁਹਾਨੂੰ ਯਾਦ ਹੋਵੇਗਾ ਕਿ ਬੰਦੀ ਸਿੰਘਾਂ ਦੇ ਮੁੱਦੇ ਨੂੰ ਲੈ ਕੇ ਇਹਨਾਂ ਦੇ ਜਿਹੜੇ ਕੁਝ ਲੀਡਰਸ ਹੈਗੇ ਨੇ ਉਹਨਾਂ ਦੇ ਪਿਛਲੇ ਦਿਨੀ ਕਾਫੀ ਜਿਹੜੇ ਬਿਆਨ ਜਿਹੜੇ ਆ ਰਹੇ ਹੈਗੇ ਨੇ, ਤੇ ਹੋ ਸਕਦਾ ਹੈ ਕਿ ਚੋਣਾਂ ਦੇ ਲਾਗੇ ਜਾ ਕੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਪੈਂਤੜਾ, ਤਾਂ ਕਿ ਜਿਹੜਾ ਇੱਕ ਵਿਰੋਧ ਖਾਸ ਕਰਕੇ ਕਿਸਾਨ ਮੋਰਚੇ ਤੋਂ ਬਾਅਦ ਇਹਨਾਂ ਨੂੰ ਪਿੰਡਾਂ ਦੇ ਵਿੱਚ ਝੱਲਣਾ ਪਿਆ ਸੀ, ਤੇ ਹੁਣ ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੇ ਚਿਹਰੇ ਜਿਹੜੇ ਨੇ ਸਿੱਖ ਚਿਹਰੇ ਨੇ ਉਹ ਉੱਧਰ ਗਏ ਨੇ, ਮਤਲਬ ਉਹ ਆਪਣੀ ਗਰਾਊਂਡ ਨੂੰ ਖਾਲੀ ਤਾਂ ਨਹੀਂ ਰਹਿਣ ਦੇਣਾ ਚਾਹੁੰਦੇ।
ਕਰ ਸਕੀਏ। ਹੂੰ ਉਹ ਆਏ ਰਹੇ ਨੇ। ਹੂੰ ਅਜਮਾ ਮਿਲਿਆ। ਹੂੰ ਦੇਣਾ ਚਾਹੁੰਦੇ।
ਤੋ ਇਸ ਲਈ ਦੇਖਦੇ ਹਾਂ ਕਿੱਦਾਂ ਦਾ ਇਕੱਠ ਕਰਦੇ ਨੇ, ਕੀ ਕੁਝ ਕਰਦੇ ਨੇ, ਕਿੰਨੇ ਕੁ ਲੋਕ ਉਹਨਾਂ ਨੂੰ ਰਿਸਪੌਂਸ ਜਿਹੜਾ ਹੈ ਉਹ ਕਰਦੇ ਨੇ।
ਜੀ।